ਕਿ ਕੈਨੇਡਾ ਸਰਕਾਰ ਜਿਹੜੀ ਆ ਉਹ ਘਰਾਂ ਦੇ ਜਿਹੜੇ ਜਾਅਲੀ ਲੋਨ ਆ, ਉਹ ਉਹਨਾਂ ਦੇ ਲਈ ਕਰਜ਼ੇ ਪਾਸ ਕਰਾਉਣ ਦੇ ਉੱਪਰ ਕਿਵੇਂ ਜਿਹੜੀ ਉਹ ਘਪਲੇਬਾਜ਼ੀ ਹੋ ਰਹੀ ਆ, ਉਹਨੂੰ ਕਿਵੇਂ ਰੋਕੇਗੀ ਜੀ? ਨਵੇਂ ਕਾਨੂੰਨ ਕਿੱਦਾਂ ਦੇ ਬਣਾਏ ਜਾ ਰਹੇ ਆ?
ਪਰਮਿੰਦਰ ਜੀ, ਜਿਹੜੀ ਕੈਨੇਡਾ ਦੇ ਵਿੱਚ ਘਰਾਂ ਨੂੰ ਲੈਣ ਦਾ ਹਰੇਕ ਬੰਦੇ ਦੀ ਮੌਰਗੇਜ ਲੈਣੀ ਇੱਕ ਲੋੜ ਹੁੰਦੀ ਹੈ ਜੀ। ਭਾਵ ਹੈ ਕਿ ਕੋਈ ਵੀ ਬੰਦਾ ਉਹ ਨਹੀਂ ਹੈਗਾ ਜਿਹਦੇ ਘਰ ਦੇ ਉੱਪਰ ਮੌਰਗੇਜ ਨਹੀਂ ਹੈਗੀ। ਸੋ ਜਿੰਨੇ ਘਰ ਲੈਣਾ ਉਹਨੂੰ ਮੌਰਗੇਜ ਚਾਹੀਦੀ ਆ। ਤੇ ਇੱਕ ਟ੍ਰੈਂਡ ਲੰਬੇ ਸਮੇਂ ਤੋਂ ਚੱਲਿਆ ਆਉਂਦਾ, ਲਗਭਗ 4-5 ਸਾਲ ਤੋਂ, ਪਿਛਲੇ ਇੱਕ ਦਹਾਕੇ ਤੋਂ ਜ਼ਿਆਦਾ ਚੱਲ ਗਿਆ ਜਾਅਲੀ ਮੌਰਗੇਜਾਂ ਦਾ। ਪਹਿਲਾਂ ਲੋਕ ਜਦੋਂ ਘਰ ਲੈਂਦੇ ਸੀ, ਘਰਾਂ ਦੀਆਂ ਕੀਮਤਾਂ ਥੋੜ੍ਹੀਆਂ ਸੀਗੀਆਂ, ਮੌਰਗੇਜ ਛੋਟੀ ਹੁੰਦੀ ਸੀਗੀ, ਤਾਂ ਉਹਨਾਂ ਹਾਲਤਾਂ ਦੇ ਵਿੱਚ ਕੋਈ ਸਮਾਂ ਸੀ ਜਦੋਂ ਇੱਥੇ ਸਿਸਟਮ ਇੰਨਾ ਵਰਕ ਕਰਦਾ ਸੀਗਾ, ਤਾਂ ਜਿਹੜੇ ਲੋਕ ਸੀਗੇ ਆਪਣੀ ਪਹੁੰਚ ਮੁਤਾਬਕ ਛੋਟਾ ਘਰ ਲੈਂਦੇ ਸੀ, ਤਾਂ ਉਹਨਾਂ ਦੀ ਜਿਹੜੀ ਆਮਦਨ ਦੇ ਹਿਸਾਬ ਦੇ ਨਾਲ ਮੌਰਗੇਜ ਜਿਹੜੀ ਸੀ, ਜਿਹੜੀ ਲੈਟਰ ਲਿਖ ਕੇ ਦਿੰਦੇ ਸੀ ਆਪਣਾ ਆਪਣੇ ਤੌਰ ਤੇ ਹਲਫੀਆ ਬਿਆਨ, ਤੇ ਉਹਦੇ ਬਿਹਾਫ ਦੇ ਉੱਪਰ ਬੈਂਕ ਜਿਹੜਾ ਸੀ ਉਹਨੂੰ ਮੌਰਗੇਜ ਕਰ ਦਿੰਦਾ ਸੀ। ਲੇਕਿਨ ਜਿਉਂ-ਜਿਉਂ ਇੱਥੇ ਭਾਈਚਾਰਾ ਵਧਿਆ, ਉਸ ਤੋਂ ਬਾਅਦ ਲੋਕਾਂ ਦੇ ਵਿੱਚ ਵੱਡੇ ਘਰ ਲੈਣ ਦਾ ਜਿਹੜਾ ਰਿਵਾਜ ਚੱਲਿਆ, ਉਸ ਤੋਂ ਬਾਅਦ ਮੌਰਗੇਜਾਂ ਹੀ ਵਧੀਆਂ, ਤਾਂ ਓਨੀ ਮੌਰਗੇਜ ਜਿਹੜੀ ਵੱਧ ਗਈ ਜਿੰਨਾ ਲੋਕਾਂ ਦੀ ਆਮਦਨ ਨਹੀਂ ਸੀ। ਤਾਂ ਉਹਦੇ ਕਰਕੇ ਜਿਹੜਾ ਜਾਅਲੀ ਮੌਰਗੇਜਾਂ ਦਾ ਰਿਵਾਜ ਜਿਹੜਾ ਪੈਦਾ ਹੋਇਆ ਜੀ ਪਿਛਲੇ 7 ਸਾਲ ਤੋਂ, ਉਹਦੇ ਵਿੱਚ ਇਹ ਗੱਲ ਨਿਕਲ ਕੇ ਸਾਹਮਣੇ ਆਈ ਸੀ ਕਿ ਵੱਡੀ ਪੱਧਰ ਤੇ ਲੋਕਾਂ ਦੀ ਓਨੀ ਆਮਦਨ ਨਹੀਂ ਹੁੰਦੀ, ਭਾਵ ਜਿੰਨਾ ਇੱਥੇ ਕੈਨੇਡਾ ਰੈਵਨਿਊ ਨੂੰ ਲੋਕਾਂ ਨੇ ਆਪਣੀ ਇਨਕਮ ਜਿਹੜੀ ਘਟਾ ਕੇ ਦੱਸੀ ਹੁੰਦੀ ਆ ਜਾਂ ਹੁੰਦੀ ਹੋਈ ਨਹੀਂ, ਥੋੜ੍ਹੀ ਹੁੰਦੀ ਆ। ਲੇਕਿਨ ਦੂਜੇ ਪਾਸੇ ਜਦੋਂ ਬੈਂਕ ਨੂੰ ਜਿਹੜੇ ਪੇਪਰ ਦਿੱਤੇ ਜਾਂਦੇ ਆ, ਨੋਟਿਸ ਆਫ ਅਸੈਸਮੈਂਟ ਦਿੱਤੇ ਜਾਂਦੇ ਆ ਸਾਲਾਨਾ ਇਨਕਮ ਦੇ, ਇਹਦੇ ਨਾਲ ਨਾਲ ਜਿਹੜੀਆਂ T4 T1 ਜਿਹੜੀਆਂ ਦਿੱਤੀਆਂ ਜਾਂਦੀਆਂ ਨੇ ਆਪਣੀਆਂ ਆਮਦਨ ਦੀਆਂ, ਉਹ ਜਾਅਲੀ ਹੁੰਦੀਆਂ ਜੀ, ਓਰੀਜਨੈਲਿਟੀ ਦੇ ਤੋਂ ਪਰੇ ਹੁੰਦੀਆਂ ਨੇ। ਭਾਵ CRA ਨੂੰ ਡਾਕੂਮੈਂਟ ਹੋਰ ਦਿੱਤੇ ਹੁੰਦੇ ਆ, ਤਾਂ ਦੂਜੇ ਪਾਸੇ ਜਿਹੜੇ ਉਹਨਾਂ ਦੇ ਜਿਹੜੇ ਬੈਂਕ ਨੂੰ ਡਾਕੂਮੈਂਟ ਲੱਗਦੇ ਆ ਉਹ ਜਾਅਲੀ ਲੱਗਦੇ ਆ। ਭਾਵ ਜਿਹੜੇ ਮੋਰਗੇਜ ਏਜੰਟ ਹੈਗੇ ਆ ਉਹਨਾਂ ਵੱਲੋਂ ਇਹ ਜਾਅਲੀ ਜਿਹੜੇ ਡਾਕੂਮੈਂਟ ਬਣਾ ਕੇ ਲਗਾ ਦਿੱਤੇ ਜਾਂਦੇ ਆ ਤੇ ਮੌਰਗੇਜਾਂ ਵੱਡੀ ਤੋਂ ਵੱਡੀ ਪਾਸ ਹੋ ਜਾਂਦੀ ਸੀ। ਤਾਂ ਹੁਣ ਜਦੋਂ ਵੱਡੀ ਪੱਧਰ ਦੇ ਉੱਪਰ ਇਹ ਗੱਲ ਸਾਹਮਣੇ ਆ ਗਈ ਆ, ਅੱਜ ਉਹ ਲੋਕ ਜਿਹੜੇ ਟਰਬਲ 'ਚ ਹੈਗੇ ਆ ਜਿਨ੍ਹਾਂ ਦੀਆਂ ਮੌਰਗੇਜ ਜਾਅਲੀ ਹੋ ਕੇ ਵੱਡੇ ਘਰ ਲਾਏ ਹੋਏ ਸੀ, ਤੇ ਅੱਜ ਘਰਾਂ ਦੀ ਕੀਮਤ ਡਾਊਨ ਆ ਗਈ ਆ। ਉਸ ਤੋਂ ਬਾਅਦ ਗੌਰਮੈਂਟ ਜਿਹੜੀ ਹੁਣ ਸਖਤ ਹੋਣ ਜਾ ਰਹੀ ਆ, ਭਾਵ ਅਗਲੇ ਗਰਮੀਆਂ ਤੋਂ ਇੱਕ ਨਵਾਂ ਲਾਅ ਜਿਹੜਾ ਕਾਫੀ ਚਰਚਾ 'ਚ ਹੈਗਾ ਪਿਛਲੇ ਕਈ ਮਹੀਨਿਆਂ ਤੋਂ, CRA ਦੇ ਨਾਲ ਪੋਰਟਫੋਲੀਓ ਕੈਨੇਡੀਅਨਸ ਦਾ ਬੈਂਕਾਂ ਦੇ ਨਾਲ ਸ਼ੇਅਰ ਹੋਊਗਾ ਆਮਦਨ ਦਾ। ਕਿਵੇਂ ਹੋਊਗਾ? ਕਿਉਂਕਿ CRA ਕੋਲ ਬੰਦੇ ਦੀ ਇਨਕਮ ਦਾ ਹਰ ਪੋਰਟਫੋਲੀਓ ਹਰ ਬੰਦੇ ਦਾ ਹੈਗਾ ਜੀ, ਉਹਦੀ ਇਨਕਮ ਕਿੰਨੀ ਹੈਗੀ ਆ, ਸਾਲਾਨਾ ਇਨਕਮ ਕਿੰਨੀ ਹੈਗੀ ਆ, ਕੁਆਟਰਲੀ ਇਨਕਮ ਕਿੰਨੀ ਹੈਗੀ ਆ, ਉਹ ਕਿੰਨੀ T4 ਬਣਾਉਂਦਾ, ਕਿੰਨੀ T1 ਬਣਾਉਂਦਾ, ਕਿੰਨੀ T2 ਬਣਾਉਂਦਾ ਆ, ਤਾਂ ਕਿੰਨਾ ਉਹਦਾ ਨੋਟਿਸ ਅਸੈਸਮੈਂਟ ਸਾਲਾਨਾ ਇਨਕਮ ਦਾ ਹੈਗਾ। ਜੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਇਨਫੋਰਮੇਸ਼ਨ ਸ਼ੇਅਰ ਕਰ ਦਿੱਤੀ ਜਾਂਦੀ ਆ, ਭਾਵ ਕਿ ਜਿਹੜੀ CRA ਦੀ ਵੈਬਸਾਈਟ ਹੈ ਉਹਦੇ ਉੱਪਰ ਜਿਹੜਾ ਬੰਦੇ ਦਾ ਪੋਰਟਫੋਲੀਓ ਆ ਬੈਂਕ ਨੂੰ ਐਕਸੈਸ ਦੇ ਦਿੱਤਾ ਜਾਂਦਾ ਹੈ ਖਾਸ ਹਾਲਤਾਂ ਦੇ ਵਿੱਚ, ਜਦੋਂ ਖਾਸ ਤੌਰ ਤੇ ਉਹਦੀ ਮੌਰਗੇਜ ਹੋਣੀ ਆ, ਤਾਂ ਉਹਨਾਂ ਹਾਲਤਾਂ 'ਚ ਕੋਈ ਵੀ ਜਿਹੜਾ ਏਜੰਟ ਹੈਗਾ ਉਹ ਜਾਅਲੀ ਡਾਕੂਮੈਂਟ ਨਹੀਂ ਲਗਾ ਸਕੂਗਾ। ਤਾਂ ਉਹੀ ਮੌਰਗੇਜ ਪਾਸ ਹੋਊਗੀ ਜਿੰਨੀ ਜਿਹਦੀ ਇਨਕਮ ਹੋਊਗੀ ਤੇ ਜਿੰਨਾ ਉਹਦੇ ਲਈ ਐਲੀਜੀਬਲ ਹੋਊਗਾ। ਜਾਂ ਇੱਦਾਂ ਹੁੰਦਾ ਵਾ ਤਾਂ ਆਉਣ ਵਾਲੇ ਸਮੇਂ ਦੇ 2025 ਜਿਹੜੀਆਂ ਮੌਰਗੇਜ ਐਕਸਪਾਇਰ ਹੋ ਰਹੀਆਂ ਨੇ, ਭਾਵ ਰੀਨਿਊਅਲ ਆਈ ਹੋਈ ਹੈ ਜਿਨ੍ਹਾਂ ਦੀ, ਉਹਨਾਂ ਵਾਸਤੇ ਵੱਡੀ ਟਰਬਲ ਹੋਊਗੀ ਜਿਨ੍ਹਾਂ ਦੀਆਂ ਮੌਰਗੇਜਾਂ ਵੱਡੀਆਂ ਨੇ, ਤਾਂ ਜਿਹੜੇ ਉਹਨਾਂ ਨੂੰ ਮੀਟ ਨਹੀਂ ਕਰਦੇ ਭਾਵ ਜਾਂ ਜਿਹੜੀਆਂ ਨਵੀਆਂ ਮੌਰਗੇਜਾਂ ਹੋਣੀਆਂ, ਨਵੇਂ ਘਰ ਦੇ ਕਰਜ਼ੇ ਜਿਹੜੇ ਅਪਰੂਵ ਹੋਣੇ ਆ, ਉੱਥੇ ਜੇ ਇਹ ਲਾਅ ਲਾਗੂ ਹੁੰਦਾ ਤਾਂ ਹਰੇਕ ਬੰਦੇ ਪਿੱਛੇ ਤੀਜੇ ਬੰਦੇ ਦੀ ਮੌਰਗੇਜ ਜਿਹੜੀ ਆ ਡਿਨਾਈ ਹੋ ਸਕਦੀ ਆ। ਸੋ ਇੱਕ ਆਪਾਂ ਕਹਿ ਸਕਦੇ ਰਿਐਲਿਟੀ ਤੋਂ ਥੋੜ੍ਹੀ ਜਿਹੀ ਪਰੇ ਦੀ ਗੱਲ ਆ, ਪਰ ਜੇ ਇਦਾਂ ਹੋ ਜਾਂਦਾ ਤੇ ਵੱਡੀ ਮਾਰਕੀਟ ਕ੍ਰੈਸ਼ ਜਿਹੜੀ ਘਰਾਂ ਦੀ ਆਉਣ ਵਾਲੇ ਸਮੇਂ 'ਚ ਹੋ ਸਕਦੀ ਆ, ਜਿਹੜੇ ਲੋਕਾਂ ਵਾਸਤੇ ਘਰ ਲੈਣਾ ਪਰਮਿੰਦਰ ਜੀ ਸੁਪਨੇ ਵਾਲੀ ਗੱਲ ਹੋਊਗੀ, ਕਿਉਂਕਿ ਲੋਕਾਂ ਦੀ ਇਨਕਮ ਦਾ ਜਿਹੜਾ ਕ੍ਰਾਈਟੀਰੀਆ ਹੈਗਾ, ਜਿਹੜਾ ਬੈਂਕਾਂ ਦਾ ਸਟੈਂਡਰਡ ਹੈ ਜਾਂ ਇੱਕ ਸਟ੍ਰੈਸ ਲੈਵਲ ਆ, ਉਹ ਤੋਂ ਕਾਫੀ ਥੱਲੇ ਹੈਗਾ। ਜਾਂ ਤਾਂ ਗਵਰਨਮੈਂਟ ਨੂੰ ਸਟ੍ਰੈਸ ਲੈਵਲ ਘਟਾਉਣਾ ਪਊਗਾ, ਇਨਕਮ ਦੇ ਸਟੈਂਡਰਡ ਨੂੰ ਐਡਜਸਟ ਕਰਨਾ ਪਊਗਾ, ਤਾਂ ਜਾਂ ਫਿਰ ਜਿਹੜਾ ਆਮ ਬੰਦਾ ਆ, ਜਿਹੜਾ ਛੋਟਾ ਬੰਦਾ ਆ, ਸ਼ਾਇਦ ਘਰ ਲੈਣਾ ਉਹਦੇ ਲਈ ਇੱਕ ਸੁਪਨੇ ਵਾਲੀ ਗੱਲ ਹੋਊਗੀ ਜੀ। ਪਰਮਿੰਦਰ ਜੀ, ਇਹਦੇ ਨਾਲ ਜੁੜੀ ਹੋਈ ਮੈਂ ਇੱਕ ਗੱਲ ਹੋਰ ਸਾਂਝੀ ਕਰ ਦਿੰਦਾ ਕਿ ਜੇ ਇਦਾਂ ਹੁੰਦਾ ਵਾ, ਭਾਵੇਂ ਕਿ CRA ਦਾ ਨਾਲ ਲਿੰਕ ਹੋ ਜਾਂਦਾ, ਬੈਂਕਾਂ ਨੂੰ ਐਕਸੈਸ ਮਿਲ ਜਾਂਦਾ, ਤਾਂ ਇੱਕ ਵੱਡਾ ਜਿਹੜਾ ਡਾਇਸਪੋਰਾ ਕੈਨੇਡਾ ਦੇ ਵਿੱਚ ਉਹ ਵੀ ਹੈਗਾ ਆ ਜਿਹੜੇ ਮੌਰਗੇਜ ਏਜੰਟਾਂ ਦਾ, ਜਿੰਨਾ ਕਾਫੀ ਵੱਡਾ ਕਾਰੋਬਾਰ ਉਹਨਾਂ ਦਾ ਇਸ ਗੱਲ ਤੇ ਹੈਗਾ ਕਿ ਉਹ ਮੌਰਗੇਜ ਪੇਪਰ ਕੋਲੋਂ ਲਾਉਂਦੇ ਆ ਤਾਂ ਮੌਰਗੇਜਾਂ ਅਪਰੂਵ ਹੁੰਦੇ ਆ, ਉਹ ਵੀ ਲੋਕ ਬੇਰੁਜ਼ਗਾਰ ਹੋਣਗੇ ਤਾਂ ਉਹਨਾਂ ਦੇ ਉੱਪਰ ਸਕੰਜਾ ਵੀ ਕੱਸਿਆ ਜਾਊਗਾ ਆਉਣ ਵਾਲੇ ਸਮੇਂ ਦੇ ਵਿੱਚ। ਕੀ ਕਾਰਵਾਈ ਹੁੰਦੀ ਆ, ਇਹ ਆਉਣ ਵਾਲਾ ਸਮਾਂ ਦੱਸੂਗਾ ਜੀ। ਜੀ।